ਤੇਰਾ ਮਨ ਜਾਗ ਪਿਆ, ਤੈਨੂੰ ਖਿਆਲ ਆ ਗਿਆ ਮਨਾ, ਕਦੇ ਅੰਮ੍ਰਿਤ ਵੇਲੇ ਤਾਂ ਸੰਭਾਲ ਹੀ ਨਹੀਂ ਕੀਤੀ, ਅੰਮ੍ਰਿਤ ਵੇਲੇ ਉੱਠਿਆ ਨਹੀਂ, ਕਿਤੇ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਿਆ ਹੀ ਨਹੀਂ, ਕਿਤੇ ਅੱਲਾ ਅੱਲਾ, ਕਿਤੇ ਵਾਹਿਗੁਰੂ ਵਾਹਿਗੁਰੂ, ਗਾਉਂਡ ਗਾਉਂਡ, ਮੁਕੰਦ ਮੁਕੰਦ ਜਪੀ ਨਹੀਂ। ਇੱਕ ਨੇ ਕਹਿੰਦੇ ਸੀਸੇ ਦੇ ਵਿੱਚ ਢਲਦੀ ਉਮਰ ਦੇਖ ਕੇ ਕਹਿੰਦੇ ਫੈਸਲਾ ਕੀਤਾ। ਢਲਦੀ ਉਮਰ ਕਹਿੰਦੇ ਦੇਖ ਕੇ ਫੈਸਲਾ ਕੀਤਾ ਕਿ ਇਕੱਠੀ ਕੀਤੀ ਦੌਲਤ ਦਾ ਆਨੰਦ ਮਾਣ ਲਵਾਂ, ਜਿਹੜੀ ਦੌਲਤ ਇਕੱਠੀ ਕੀਤੀ ਹੈ। ਫੈਸਲਾ ਕਰਦਾ ਆਪਣੇ ਮਨ ਨਾਲ, ਉਹ ਮਨਾ ਸਾਰੀ ਜ਼ਿੰਦਗੀ ਦੌਲਤ ਇਕੱਠੀ ਕਰਨ 'ਤੇ ਲਾਤੀ, ਲੈ ਹੁਣ ਇਹਦਾ ਆਨੰਦ ਮਾਣ ਲਾ। ਕਹਿੰਦੇ ਦੌਲਤ ਦਾ ਕਹਿੰਦੇ ਆਨੰਦ ਮਾਣਨਾ ਕਹਿੰਦੇ ਸ਼ੁਰੂ ਕਰਨਾ ਚਾਹੀਦਾ। ਹਾਲੇ ਕਹਿੰਦੇ ਮਨ ਵਿੱਚ ਕਹਿੰਦੇ ਸੋਚ ਹੀ ਰਿਹਾ ਸੀ ਉਹ ਆਦਮੀ, ਅਚਾਨਕ ਬੂਹਾ ਖੜਕਿਆ। ਅਚਾਨਕ ਬੂਹਾ ਖੜਕਿਆ, ਦੋ ਅਣਜਾਣ ਚਿਹਰੇ ਅੰਦਰ ਲੰਘ ਆਏ। ਕਹਿੰਦੇ ਬਾਪੂ ਜੀ ਚਲੋ, ਤੁਹਾਡਾ ਟਾਈਮ ਪੂਰਾ ਹੋ ਗਿਆ, ਤੁਰੋ ਸਾਡੇ ਨਾਲ। ਕਹਿੰਦਾ ਅਜੇ ਤਾਂ ਮੈਂ ਮਰ ਮਰ ਕੇ ਇਕੱਠੀ ਕੀਤੀ ਦੌਲਤ ਦਾ ਆਨੰਦ ਹੀ ਨਹੀਂ ਮਾਣਿਆ, ਟਾਈਮ ਵੀ ਪੂਰਾ ਹੋ ਗਿਆ। ਉਹ ਕਹਿੰਦਾ ਹਾਂਜੀ, ਅਜੇ ਤਾਂ ਮੈਂ ਮਰ ਮਰ ਕੇ ਜ਼ਿੰਦਗੀ ਦੇ ਵਿੱਚ ਆਹ ਦੌਲਤ ਇਕੱਠੀ ਕੀਤੀ ਸੀ ਆਨੰਦ ਮਾਣਨ ਲਈ, ਮੈਂ ਤਾਂ ਹਲੇ ਇਹਦਾ ਆਨੰਦ ਹੀ ਨਹੀਂ ਮਾਣਿਆ। ਅੱਗੋਂ ਕਹਿੰਦੇ ਤੁਹਾਡੀ ਇਸ ਗਲਤੀ ਵਾਸਤੇ ਅਸੀਂ ਜ਼ਿੰਮੇਵਾਰ ਨਹੀਂ, ਇਹ ਤਾਂ ਤੁਹਾਡੀ ਆਪਦੀ ਗਲਤੀ ਆ, ਤੁਹਾਨੂੰ ਤਾਂ ਕਿਸੇ ਨੇ ਰੋਕਿਆ ਨਹੀਂ, ਜਿੰਨਾ ਸਮਾਂ ਮਿਲਿਆ ਸੀ ਤੁਸੀਂ ਆਨੰਦ ਲੈ ਸਕਦੇ ਸੀ। ਅੱਗੋਂ ਜਵਾਬ ਮਿਲਿਆ, ਅਣਜਾਣ ਚਿਹਰੇ ਕਹਿੰਦੇ ਨੇ ਤੁਹਾਡੀ ਇਸ ਗਲਤੀ ਵਾਸਤੇ ਅਸੀਂ ਜ਼ਿੰਮੇਵਾਰ ਨਹੀਂ। ਥੋੜ੍ਹਾ ਸਮਾਂ ਜਿਹਾ ਬੇਨਤੀਆਂ ਕਰਦਾ, ਹੱਥ ਜੋੜਦਾ, ਥੋੜ੍ਹਾ ਸਮਾਂ ਟਾਈਮ ਦੇ ਦਿਓ ਮੈਨੂੰ, ਹੱਥ ਜੋੜ ਕੇ ਕਹਿੰਦਾ।
3 ਕੁ ਸਾਲ ਹੋਰ ਦੇ ਦਿਓ। ਕਿਸ ਤਰ੍ਹਾਂ ਕਹਿੰਦੇ ਹੋ? ਐਦਾਂ ਨਹੀਂ, 3 ਸਾਲਾਂ ਦੀ ਗੱਲ ਕਰਦੇ ਹੋ। ਇੱਕ ਦੇ ਕਹਿੰਦੇ ਗੋਡੇ ਫੜ ਲਏ, ਕਹਿੰਦਾ 3 ਮਹੀਨੇ ਦੇ ਦਿਓ। 3 ਸਾਲ ਤਾਂ ਬੜੇ ਦੂਰ ਨੇ, 3 ਮਹੀਨੇ। 3 ਮਹੀਨੇ ਦੇ ਦਿਓ, ਮਿਲ ਤੇ ਆਵਾਂ, ਫੇਰ ਆ ਜਿਓ। ਅੱਗੋਂ ਕਹਿੰਦੇ ਕੋਈ ਗੁੰਜਾਇਸ਼ ਹੀ ਨਹੀਂ। ਉੱਚੀ ਉੱਚੀ ਕਹਿੰਦੇ ਰੋਣ ਲੱਗ ਪਿਆ। ਤੂੰ 3 ਸਾਲਾਂ 'ਚ 3 ਮਹੀਨਿਆਂ ਦੀ ਗੱਲ ਕਰਦੇ, ਇੱਕ ਸਮਾਂ ਇੱਕ ਪਲ ਵੀ ਨਹੀਂ ਤੈਨੂੰ ਮਿਲ ਸਕਦਾ ਹੁਣ। ਤੂੰ 3 ਸਾਲਾਂ 'ਚ 3 ਮਹੀਨਿਆਂ ਦੀ ਗੱਲ ਕਰਦਾ, ਤੂੰ ਗੋਡੇ ਫੜਦਾ, ਤਰਲੇ ਕਰਦਾ, ਨਹੀਂ ਭਰਾਵਾ, 3 ਸਾਲਾਂ 'ਚ 3 ਮਹੀਨਿਆਂ ਦੀ ਗੱਲ ਨਹੀਂ, ਇੱਥੇ ਤਾਂ ਇੱਕ ਪਲ ਦੀ ਵੀ ਗਰੰਟੀ ਨਹੀਂ। ਟਾਈਮ ਪੂਰਾ ਹੋ ਗਿਆ, ਚੱਲ। ਇਹ ਤਾਂ ਤੇਰੀ ਆਪਣੀ ਗਲਤੀ ਹੈ, ਤੂੰ ਵੇਖਣਾ ਸੀ। ਉੱਚੀ ਉੱਚੀ ਕਿਤੇ ਰੋਣ ਲੱਗ ਪਿਆ। ਉਹ ਚਿਹਰੇ ਕੌਣ ਸਨ? ਉਹ ਸੀ ਮੌਤ। ਕਹਿੰਦੇ ਉੱਚੀ ਉੱਚੀ ਰੋਣ ਲੱਗ ਪਿਆ। ਸਾਰੀ ਜ਼ਿੰਦਗੀ ਦੀ ਕਹਿੰਦੇ ਕਮਾਈ ਲਿਆ ਉਹਨਾਂ ਸਾਹਮਣੇ ਢੇਰੀ ਕਰ ਦਿੱਤੀ ਕਿ ਕਹਿੰਦਾ ਰੱਬ ਦਾ ਵਾਸਤਾ 3 ਮਿੰਟ ਹੀ ਦੇ ਦਿਓ। ਉਹ ਕਹਿੰਦੇ ਨਹੀਂ, ਨਾ 3 ਸਾਲ, ਨਾ 3 ਮਹੀਨੇ, ਨਾ 3 ਮਿੰਟ, ਬਸ ਸਮਾਂ ਹੋ ਗਿਆ ਤੇਰਾ। ਇਹਨਾਂ ਬਦਲੇ ਬੱਚਿਆਂ ਵਾਸਤੇ ਇੱਕ ਜ਼ਰੂਰੀ ਸੁਨੇਹਾ ਮੈਂ ਲਿਖ ਦੇਵਾਂ, ਮੈਨੂੰ 3 ਮਿੰਟ ਦੇ ਦਿਓ। ਨਾਲ ਦਾ ਕਹਿਣ ਲੱਗਾ ਦੇ ਦੇ। ਤਰਸ ਆ ਗਿਆ, 3 ਮਿੰਟ ਮਿਲ ਗਏ। 3 ਮਿੰਟ ਕਹਿੰਦੇ ਜਦੋਂ ਮਿਲੇ, 3 ਮਿੰਟ ਮਿਲਣ ਦੇ ਨਾਲ ਕਹਿੰਦੇ ਫਿਰ ਕੀ ਲਿਖਦਾ? ਤੂੰ ਕੀ ਯਾਦ ਕਰੇਂਗਾ? ਕਹਿੰਦੇ ਛੇਤੀ ਦੇ ਨਾਲ ਕਹਿੰਦੇ ਕਾਗਜ਼ ਕੱਢਿਆ। ਕਾਗਜ਼ ਕੱਢ ਕੇ ਉਸ ਕਾਗਜ਼ ਦੇ ਉੱਪਰ ਕੁਝ ਲਿਖ ਰਿਹਾ ਹੁਣ।
ਕੁਝ ਲਿਖਿਆ ਟੇਬਲ ਤੇ ਰੱਖ ਕੇ ਦੁਨੀਆ ਨੂੰ ਅਲਵਿਦਾ ਕਹਿ ਗਿਆ, ਚਲਿਆ ਗਿਆ। ਲਿਖ ਕੇ ਕਾਗਜ਼ ਦੇ ਉੱਪਰ ਕੀ ਲਿਖਿਆ ਕਿ ਬੱਚਿਓ, ਜ਼ਿੰਦਗੀ ਵਿੱਚ ਕਦੀ ਵੀ ਕਿਸੇ ਵੱਡੀ ਖੁਸ਼ੀ ਦੇ ਕਹਿੰਦੇ ਇੰਤਜ਼ਾਰ ਵਿੱਚ ਨਿੱਕੀਆਂ ਖੁਸ਼ੀਆਂ ਨਾ ਕੁਰਬਾਨ ਕਰ ਦਿਓ। ਕਾਗਜ਼ ਤੇ ਲਿਖਿਆ, ਅੱਗੇ ਪੜ੍ਹ ਰਹੇ ਨੇ, ਲਿਖਣ ਵਾਲਾ ਚਲਿਆ ਗਿਆ ਕਿ ਬੱਚਿਓ, ਜ਼ਿੰਦਗੀ ਦੇ ਵਿੱਚ ਕਦੀ ਵੀ ਵੱਡੀ ਖੁਸ਼ੀ ਦੇ ਇੰਤਜ਼ਾਰ ਵਿੱਚ ਨਿੱਕੀਆਂ ਖੁਸ਼ੀਆਂ ਕੁਰਬਾਨ ਨਾ ਕਰਿਓ, ਨਹੀਂ ਤੇ ਮੇਰੇ ਵਾਲਾ ਹਾਲ ਹੋਊਗਾ। ਮੈਂ ਸਾਰੀ ਜ਼ਿੰਦਗੀ ਇਕੱਠਾ ਕਰਦਾ ਰਿਹਾ। ਮੈਂ ਬਦਕਿਸਮਤ 100 ਪਾਪੜ ਵੇਲ ਕੇ ਕਮਾਈ ਦੌਲਤ ਨਾਲ ਅਖੀਰ ਵਿੱਚ ਜ਼ਿੰਦਗੀ 'ਚ 3 ਮਿੰਟ ਵੀ ਨਹੀਂ ਖਰੀਦ ਸਕਿਆ। ਅਖੀਰ ਵਿੱਚ 3 ਮਿੰਟ ਵੀ ਨਹੀਂ ਮੈਂ ਖਰੀਦ ਸਕਿਆ ਦੌਲਤ ਨਾਲ, ਜਿਹੜੀ ਮੈਂ ਸਾਰੀ ਜ਼ਿੰਦਗੀ ਕਮਾਉਂਦਾ ਰਿਹਾ, ਇਕੱਠੀ ਕੀਤੀ। ਕਾਗਜ਼ ਤੇ ਲਿਖਿਆ, ਜਦੋਂ ਪੜ੍ਹਿਆ, ਵਰਤਮਾਨ ਵਿੱਚ ਰਹਿ ਕੇ ਕਹਿੰਦੇ ਹੱਸਦਿਆਂ ਖੇਡਦਿਆਂ ਖੁੱਲ੍ਹ ਕੇ ਬਿਤਾਉਂਦਿਆਂ ਹੋਇਆਂ ਕਹਿੰਦੇ ਹਰ ਦਿਨ ਦੀ ਕਹਿੰਦੇ ਪੂਰੀ ਜ਼ਿੰਦਗੀ ਹੈ ਪਿਆਰਿਓ। ਬਾਕੀ ਤੇ ਬਸ ਕੰਧਾਂ ਤੇ ਟੰਗੇ ਇੱਕ ਕੈਲੰਡਰ ਦੀਆਂ ਕਹਿੰਦੇ ਲੰਘ ਚੁੱਕੀਆਂ ਕਹਿੰਦੇ ਆਉਣ ਵਾਲੀਆਂ ਤਰੀਕਾਂ ਹੀ ਹੁੰਦੀਆਂ ਨੇ। ਆਉਣ ਵਾਲੀਆਂ, ਸਿਆਣੇ ਕਹਿੰਦੇ ਨੇ, ਬਾਕੀ ਤੇ ਕਹਿੰਦੇ ਬਸ ਕੰਧ ਤੇ ਕਹਿੰਦੇ ਟੰਗੇ ਕੈਲੰਡਰ ਦੀਆਂ ਕਹਿੰਦੇ ਲੰਘ ਚੁੱਕੀਆਂ ਆਉਣ ਵਾਲੀਆਂ ਕਹਿੰਦੇ ਤਰੀਕਾਂ ਹੀ ਹਨ। ਮਾਣ ਨਹੀਂ ਕਰੀਦਾ ਗੁੱਡੀ ਅੰਬਰਾਂ ਤੇ ਚੜ੍ਹੀਦਾ, ਉਮਰਾਂ ਦੇ ਦਾਅਵੇ ਕੀ ਭਰੋਸਾ ਨਹੀਂ ਘੜੀ ਦਾ। ਕਾਹਦਾ ਭਰੋਸਾ ਇੱਥੇ? ਇਸ ਕਰਕੇ ਪਿਆਰਿਓ, ਸਾਨੂੰ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਚਾਹੀਦੀ ਆ। ਉੱਠੀਏ, ਬਾਣੀ ਨਹੀਂ ਪੜ੍ਹ ਸਕਦੇ, ਮੂਲ ਮੰਤਰ ਦਾ ਪਾਠ ਕਰ ਸਕਦੇ ਹਾਂ। ਮੂਲ ਮੰਤਰ ਦਾ ਪਾਠ ਨਹੀਂ ਕਰਨ ਜਾਣਦੇ ਤਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ 5-10 ਮਿੰਟ ਬਹਿ ਕੇ ਉਸ ਰੱਬ ਦੀ ਯਾਦ ਵਿੱਚ ਬੈਠੀਏ। ਉਸ ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਜਿਵੇਂ ਮਰਜ਼ੀ ਯਾਦ ਕਰੋ, ਪਰ ਕਰੋ, ਕਿਸੇ ਵਿਧੀ ਕਿਸੇ ਤਰੀਕੇ ਨਾਲ ਕਰ ਲਓ, ਪਰ ਸਤਿਗੁਰੂ ਜੀ ਕਹਿੰਦੇ ਉਹਨੂੰ ਯਾਦ ਕਰ, ਫਿਰ ਪਛਤਾਵੇਂਗਾ। ਕੀ ਭਰੋਸਾ?
ਸੋ ਇਸ ਕਰਕੇ ਜੇ ਅੰਮ੍ਰਿਤ ਵੇਲੇ ਦੀ ਸੰਭਾਲ ਨਾ ਕੀਤੀ, ਦੁਨੀਆ ਤੋਂ ਇੱਦਾਂ ਹੀ ਚਲਿਆ ਗਿਆ, ਫਿਰ ਤੇਰੀ ਇਕੱਲਾ ਪਛਤਾਉਣਾ ਹੀ ਪੱਲੇ ਰਹਿ ਜਾਏਗਾ। ਫਿਰ ਸੋਚੇਗਾ, ਮਨਾ ਮੈਨੂੰ ਰੱਬ ਵੱਲੋਂ, ਪਰਮਾਤਮਾ ਵੱਲੋਂ ਸਮਾਂ ਵੀ ਮਿਲਿਆ ਸੀ, ਪਰ ਮੈਂ ਸਮੇਂ ਦੇ ਵਿੱਚ ਰਹਿ ਕੇ ਉਹਦੀ ਕਦਰ ਨਾ ਕੀਤੀ। ਇੰਨਾ ਸਮਾਂ ਮਿਲਿਆ ਸੀ ਮੈਨੂੰ, 24,000 ਸਵਾਸ ਦਿਨ ਰਾਤ ਦੇ ਵਿੱਚ ਮੇਰੇ ਮਾਲਕ ਨੇ ਦਿੱਤਾ ਸੀ, ਪਰ ਉਹ 24,000 ਸਵਾਸ ਮੈਂ ਚੰਗੇ ਕੰਮ 'ਤੇ ਤਾਂ ਲਾਈ ਨਹੀਂ। ਕਿਤੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਸਿਮਰਨ ਭਗਤੀ ਵਿੱਚ ਤਾਂ ਲਾਈ ਨਹੀਂ, ਬਸ ਦੁਨੀਆ ਦੇ ਝਮੇਲਿਆਂ ਵਿੱਚ, ਦੁਨੀਆ ਦੇ ਕੰਮਾਂ ਦੇ ਵਿੱਚ ਹੀ ਖਚਤ ਹੋ ਕੇ, ਮਾੜੇ ਕੰਮਾਂ ਦੇ ਵਿੱਚ ਹੀ ਇੰਨੇ ਸਵਾਸ ਲੰਘਾ ਕੇ ਚਲਿਆ ਗਿਆ, ਜ਼ਿੰਦਗੀ ਲੰਘਾ ਕੇ ਚਲਿਆ ਗਿਆ। ਫਿਰ ਤੇਰਾ ਪਛਤਾਉਣਾ ਪੱਲੇ ਰਹਿ ਜਾਏਗਾ। ਇਸ ਕਰਕੇ ਸਤਿਗੁਰੂ ਦੀ ਬਾਣੀ ਨਾਲ।